ਸਾਰੇ ਪਾਸੇ ਠੀਕ ਹੈ ਸਾਰੇ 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 ਰੁਕ ਜਾ ਰੁਕ ਜਾ ਤਾ ਸਨੀ ਭਾਜੀ ਕਿੱਥੇ ਆ ਓਏ ਅੱਗੇ ਓਏ ਹੋ ਜਾ ਜਿੰਦਾਬਾਦ ਭਈਾ ਆਪਣਾ ਬਰਕਤ ਅਮੀਸ਼ਾ ਮੁਰਦਾਬਾਦ ਅਮੀਸ਼ਾ ਮੁਰਦਾਬਾਦ ਅਮੀਸ਼ਾ ਮੁਰਦਾਬਾਦ ਮਾਤੀ ਸਰਕਾਰ ਮੁਰਦਾਬਾਦ ਮਾਤੀ ਆਪਾ ਸਾਡ ਦਾ ਪਪਾ ਨਹੀਂ ਰਹੇਗਾ ਹਿੰਦੁਸਤਾਨ ਪਪਾ ਸਾਡ ਦਾ ਪਪਾ ਨਹੀਂ ਰਹੇਗਾ ਹਿੰਦੁਸਤਾਨ का to नहीं हिंदुस्तान बाबा साहब का अपमान नहीं सहेगा हिंदुस्तान बाबा साहब अपमान नहीं सहेगा हिंदुस्तान कांग्रेस पार्टी जिंदाबाद कांग्रेस पार्टी जिंदाबाद बाबा साहब का अपमान नहीं सहेगा हिंदुस्तान देखो ਦਾ ਫਬਾਨ ਨਹੀਂ ਸਹੇਗਾ ਹੈ ਦੋਸਤਾਂ ਇਸ ਤਾਰੇ ਵਿਦਾਲ ਅਸੀਂ ਇੱਥੇ ਆਏ ਆ ਇੱਕ ਭੀਸ਼ਮ ਪਤਾਮਾ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ ਜਿਨ੍ਹਾਂ ਨੇ ਸਮਾਜ ਦੇ ਤੁਗਲੇ ਕੁਚਲੇ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਚੋਕਾ ਕੀਤਾ ਜਿਨ੍ਹਾਂ ਨੇ ਉਹ ਸੰਵਿਧਾਨ ਜਿਸ ਤੋਂ ਬਿਰਿਆਸ਼ਲ ਸਾਰੇ ਦੇਸ਼ਾਂ ਨੇ ਪ੍ਰੇਰਨਾ ਬਹੁਤ ਦੇਸ਼ਾਂ ਨੇ ਉਤੋਂ ਪ੍ਰੇਰਨਾ ਲਈ ਪਹਿਲਾਂ ਤੋਂ ਉਹ ਦੋ ਤੈਸ਼ ਡੈਸ਼ ਕਰਦੀ ਜਿਹੜੀ ਆ ਇਹਨਾਂ ਨੇ ਕੋਸ਼ਿਸ਼ ਕੀਤੀ ਲੋਕਾਂ ਨੇ ਕਿਉਂਕਿ ਇਹਨਾਂ ਨੂੰ ਘੱਟ ਸੀਟਾਂ ਮਿਲੀਆਂ ਉਸ ਤੋਂ ਇਹ ਇਹ ਆਪਣੀ ਜਿਹੜੀ ਬਾਪ ਸੀ ਜਿਹੜਾ ਇੰਦਾ ਦੇ ਮਾਦਾ ਉਹ ਪੂਰਾ ਨਹੀਂ ਹੋ ਸਕਿਆ ਫਿਰ ਇਹਨਾਂ ਨੇ ਆ ਨਵਾ ਕਮ ਕਰਤਾ ਬਾਬਾ ਸਾਹਿਬ ਦਾ ਜਿਹੜਾ ਬਾਅ ਉਪਮਾਨ ਕਰਦੀ ਕੋਸ਼ਿਸ਼ ਕੀਤੀ ਉਹਨਾਂ ਬਾਰੇ ਆਪੇ ਸ਼ਬਦ ਬੋਲਨੇ ਇਸ ਦਾ ਹਰ ਹਿਰਦਾ ਬਲਉਂਦ ਰਿਆ ਪਿਆ ਤੇ ਭਾਜਪਾ ਦੋ ਇਸ ਜਿਹੜੀ ਕੀ ਬਤ ਚਕਾਣੀ ਪਾਉਗੀ ਇਸ ਟੀਚੇ ਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹਦਾ ਅੰਮਿਤ ਸ਼ਾ ਜੀ ਦਾ ਸਤੀਖਾ ਲੈਣ ਵਾਸਤੇ ਉਹ ਮੋਦੀ ਸਾਹਿਬ ਦੇ ਉੱਤੇ ਦਬਾਅ ਬਣਾਉਣ ਵਾਸਤੇ ਅਸੀਂ ਸਾਰੇ ਹੁਣ ਇੱਥੋਂ ਮਾਰਚ ਕਰ ਰਹੇ ਹਾਂ ਇਹ ਜਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਤੇ ਦਿਹਾਤੀ ਦੀ ਜੇ ਵੀ ਆ ਉਹਨਾਂ ਦੀ ਅਪੀਲ ਦੇ ਉੱਤੇ ਹੋ ਰਿਹਾ ਤੇ ਤੀਸ਼ਕ ਸਾਹਿਬ ਤੋਂ ਇਹ ਬੈਬ ਰੈਕਡ ਤੇ ਆ ਪੱਪਾ ਦੇ ਜਿਹੜੇ ਦੋ ਲੋਕ ਸਿਮਾ ਆਪਣਾ ਮੈਂਬਰ ਸੀਗੇ ਉਹਨਾਂ ਨੇ ਵੀ ਕਹਿੰਦੇ ਜੀ ਕਾਂਗਰਸੀ ਆਣੇ ਜਿਹੜਾ ਕੀ ਆਪਲਾ ਕੀਤਾ ਉਹਦੇ ਜੱਜ਼ਮੀ ਹੋ ਦੇਖੋ ਸਾਰੇ ਇਹ ਦਾ ਬੇਬਾਜੀ ਕਰਦੇ ਵਿੱਚ ਮੈਨੂੰ ਤੇ ਅੱਜ ਜਿਆ ਬਚਨ ਜੀ ਦੀ ਉਹ ਗੱਲ ਚ ਤੇ ਆ ਰਹੀ ਆ ਉਹ ਕਹਿੰਦੇ ਕਿ ਮੈਂ 200 ਤੋਂ ਵੱਧ ਫਿਲਪਾ ਕੀਤੀ ਆ ਪਰ ਮੈਂ ਇੰਨੀ ਬਿੱਤਰ ਐਕਟਿੰਗ ਜਿਹੜੀ ਆ ਤਾਂ ਜਿਹੜੀ ਇਹਨਾਂ ਦੇ ਭਾਜੀਪੀ ਦੇ ਐਫਪੀਸ ਤੇ ਇਹੋ ਜੀ ਜਿਹੜੀ ਐਕਟਿੰਗ ਕਹਿੰਦੇ ਇਹਨਾਂ ਨੂੰ ਤੇ ਓਸਕਰ ਮਿਲਣਾ ਚਾਹੀਦਾ ਦੇਖੋ ਇਹਨਾਂ ਨੇ ਨਾ ਕੋਈ ਤਰੀਕਾ ਬਧਾਇਆ ਵਾ মিডিਆ ਜਿਹੜਾ ਮੇਨਸਟ੍ਰੀਮ মিডিਆ ਵਾ ਉਹ ਇਦਾਂ ਦੇ ਹੱਥ ਵਿੱਚ ਇਹ ਨਿੱਕੀ ਜੀ ਗੱਲ ਨੂੰ ਵੱਡਾ ਬਣਾਉਣ ਦੀ ਬਹਾਦਤ ਰੱਖਦੇ ਆ ਪਰ ਦੇਸ਼ ਦੇ ਲੋਕ ਜਿਹੜਾ ਵਾ ਇਹ ਜਾਗ ਚੁੱਕੇ ਇਦਾਂ ਦੀਆਂ ਚਾਲਾਂ ਸਮਝ ਚੁੱਕੇ ਆ ਇਦਾਂ ਦੀਆਂ ਗੱਲਾਂ ਚੱਲੀਆਂ ਨਾ ਸੋਚ ਕੇ ਧਿਆਨਬਾਜੀ ਹੁਣ ਜਿਹੜੇ ਵੱਡੇ ਵੱਡੇ ਉਦੇ ਤੇ ਬਹਿ ਕੇ ਇੱਕ ਬੰਦਾ ਐਸੀ ਬਿਆਨਬਾਜੀ ਆਗਿਆਬਾਜੀ ਇਹ ਵੈਸੇ ਹੀ ਨਹੀਂ ਸ਼ਰਮ ਅਦਾ ਕਿਹਾ ਜੀ ਉਹਨਾਂ ਨੂੰ ਉਸ ਉਦੇ ਦੀ ਮਾਣ ਮਰਿਆਦਾ ਰੱਖਣੀ ਚਾਹੀਦੀ ਹੈ ਜਿੰਦਾਬਾਦ ਕਾਂਗਰਸ ਜਿੰਦਾਬਾਦ ਦੇਸ਼ਕਾਂ ਕਾਂਗਰਸ ਜਿੰਦਾਬਾਦ ਆਵਾਜ਼ ਸਭ ਦਾ ਪੁਕਾਰ ਨਹੀਂ ਸਹੇਗਾ ਹਿੰਦੁਸਤਾਨ ਆਵਾਜ਼ ਸਭ ਦਾ ਪੁਕਾਰ ਨਹੀਂ ਸਹੇਗਾ ਹਿੰਦੁਸਤਾਨ ਕਹਿੰਦਾ ਕਿ ਇਹ ਬਈ ਕਿ ਮੈਂ ਉਹ ਜੀ ਸਰ ਸ਼ਾਬਾਦੋ ਬਾਬਾ ਸਾਹਿਬ ਜਾ ਕੇ ਬੋਲੇਗਾ ਕਿ ਨੀ ਕੀ ਕਰਦਾ ਯਾਰ ਇਹ ਕੀ ਕਰੂ ਇਹ ਥੋੜੀ ਗੱਲ ਇਹ ਪਿਛੇ ਪਿਛੇ ਅੰਦਾਸ਼ ਤੋਂ ਉੱਤਰਾ ਬੇਸਬਦੀ ਜਿੰਨਾਂ ਨੇ ਹਿੰਦੁਸਤਾਨ ਨੂੰ ਬੜੀ ਵੱਡੀ ਦੇਣ ਆ ਜੇ ਅੱਜ ਅਜੇ ਸਾਡੇ ਅੱਥੇ ਦੇ ਹੋਇਆ ਇਹ ਡੈਮੋਕ੍ਰੇਸੀ ਜਿਹੜੀ ਸਾਨੂੰ ਦਿੱਤੀ ਆ ਇਹ ਡਾਕਟਰ ਭੀਮrao ਬੇਸਬਦੀ ਦੇ ਦਿੱਤੀ ਆ ਬਾਬਾ ਸਾਹਿਬ ਦੀ ਉਨ ਦਾ ਮਾਨ ਕਰਦਾ ਮੈਂ ਸਮਝਦਾ ਇਹ ਤੋਂ ਵੱਡੀ ਚੋਫਾ ਦੀ ਗੱਲ ਕੋ ਨਹੀਂ ਕਰ ਸਕਦੀ ਸੋ ਕਾਂਗਰਸ ਪਾਰਟੀ ਨੇ ਸਾਰੇ ਹਿੰਦੁਸਤਾਨ ਦੀ ਇਹ ਰੋਜ਼ ਪਾਰਟੀ ਵਾਲੇ ਸਾਰੇ ਜ਼ਿਲ੍ਹਿਆਂ ਦੇ ਸਾਰੇ ਹਿੰਦੁਸਤਾਨ ਦੇ ਰੱਖਿਆ ਜਬਰ ਸਰਕਾਰ ਤੋਂ ਲੋਕਾਂ ਤੋਂ ਸਾਡੇ ਅਰਸ਼ਪਤਾਪ ਸਿੰਘ ਜੀ ਨਾਲਾ ਉਹਦਾ ਸ਼ੂਕ ਪੁਲੀਸ ਸਾਡੇ ਅਮਰਸਰ ਦੇ ਪ੍ਰੈਜ਼ੀਡੈਂਟ ਗਿੰਪਾ ਜੀ ਇਹ ਸਾਰੇ ਜੀਦਨ ਸੁਪਾਰ ਸਾਰੇ ਕੌਂਸਲ ਸੁਪਾਰ आज जो रोशमाती शामिल हो गए तो रोशमाती जो है ये दफ़्तर तक होगा, तो मैं समझ ना को बड़ा बड़ा दुख होया सारे जो, जो इना ने खेत बेटा दिखिया मेरे लेकिन सोनी साहब देखिए हमारी पानी प्रार्थना कैमरा अमित जी जिंदाबाद अमित जी जिंदाबाद अमित साहब लगातारोदी मोदी सरकार मुद्दा मोदी सरकार मुद्दा भाजपा सरकार भाजपा सरकार मुद्दा मोदी सरकार मुद्दा सारे थले थले बाहर जी बल्ले सारे थले

ਜੋ ਚੀਜ਼ ਉਹਨਾਂ ਪਹਿਰਾ ਦਿੱਤਾ ਹੁੰਦੇ ਤੇ ਚੱਲ ਰਿਹਾ ਇਹ ਅਸੀਂ ਇੱਕ ਦੂਜੇ ਦੀ ਭਾਈਚਾਰਕ ਆਂਝ ਲੈ ਕੇ ਚੱਲਦੇ ਆਂ ਲੇਕਿਨ ਇਹ ਬੀਜੇਪੀ ਵਾਲੇ ਅਮਿਤ ਸ਼ਾਹ ਮੋਦੀ ਸਰਕਾਰ ਇਹ ਸਾਨੂੰ ਉਸ ਪਿਆਰ ਸਰਕਾਰ ਨੂੰ ਖਤਮ ਕਰਨਾ ਚਾਹੁੰਦੀ ਸਾਨੂੰ ਬਾੜ ਰਹੀ ਹੈ ਉਸ ਚੀਜ਼ ਦਾ ਅਸੀਂ ਸਾਰੇ ਵਿਰੋਧ ਕਰਦੇ ਆਂ ਰੋਸ ਕਰਦੇ ਆਂ ਔਰ ਅੱਜ ਅਸੀਂ ਮੈਮੋਰੰਡਮ ਪੇਸ਼ ਕੀਤਾ ਤੇ ਜਿਹੜਾ ਧੰਨਵਾਦ ਪਾਈ ਨੂੰ ਧੰਨਵਾਦ ਪਿਆ ਸਾਰੀ ਸੰਗਤ ਦਾ ਸਾਰੇ ਵਰਕਰਾਂ ਦਾ ਦਾਦਾ ਜੀ ਮੀਟਿੰਗ ਚ ਨਾ ਬਰਕਰਾਰ ਉਹਦੇ ਦਾਦ ਸਾਹਿਬਾ ਦਾ ਦਿੰਦੀਆਂ ਕਰਾਈਆਂ ਤੋਂ ਧੰਨਵਾਦ ਕਰੀਆ ਜਿਹੜੇ 10 ਮਿੰਟ ਤੱਕ ਰਾਸਤੇ ਵਿੱਚ ਸ਼ਾਮਲ ਹੋ ਸੀ ਈਮਰੋ ਬੇਦਰ ਬਾਬਾ ਸਾਹਿਬ ਬੇਦਰ ਜਿੰਨਾ ਦੀ ਵਜ੍ਹਾ ਨਾਲ ਅੱਜ ਆਪਾਂ ਸੁੱਖ ਦਾ ਸਾਹ ਲੈ ਰਹੇ ਆਣ ਇਹੋ ਜਿਹੇ ਬੰਦੇ ਨੂੰ ਮਾਰਾ ਬੁਲਣਾ ਇੱਕ ਦੌਣਾ ਪਾਪਾ ਜਿਹੜਾ ਨਕਸ਼ਾ ਉਹਨਾ ਕੀਤਾ ਅਸੀਂ ਉਹਨਾਂ ਦੇ ਅਸਤੀਫੇ ਦੀ ਜਿਹੜੀ ਮੰਗ ਕਰਦੇ ਆ ਤੇ ਤੁਹਾਡਾ ਸਾਰਿਆਂ ਦਾ ਇਸ ਮਹਾ ਪ੍ਰਜਾ ਸ਼ਾਮਲ ਹੋਣ ਤੇ ਦਿਲ ਦਿਆ ਕਰ ਗਿਆ ਜੋ ਤੁਹਾਨੂੰ ਬਾਬਾ ਆਪ ਤੁਹਾਡੀ ਸੋਇ ਤੇ ਨਾ ਜਾ ਕੇ ਥੋਕ ਕੇ ਉਹ ਤਾਂ ਉਹ ਤਾਂ ਬੋਲੇ ਜੁਗਮਾਨ ਇੱਕ ਮਿੰਟ ਇੱਕ ਮਿੰਟ ਹਾਂ ਹਾਂ ਆ ਰਾਮ ਨਾਮ ਰਾਮ ਆਈ ਉਹ ਹੋਤ ਕਤ ਮਾਰਨਾ ਚੱਲ ਉਹ ਆ ਜਾ ਬਲਿੰਗ ਜੀ ਦੀਆਂ ਰਸੀਆ ਜੀ ਦਾ ਬੜਾ ਵੱਡਾ ਰੂਸ ਪਾਛ ਕੀਤਾ ਮੈਂ ਇਹ ਮੈਮਰੀ ਨੂੰ ਜਿਹੜਾ ਸਾਡੇ ਚੀਫ ਡਿਸਟ੍ਰਿਕਟ ਨੂੰ ਪੁਚਾ ਦੇ ਔਰ ਲੋਕਾਂ ਨੇ ਪ੍ਰਣ ਕੀਤਾ ਵੀ ਅਸੀਂ ਐਫ ਆਈ ਆਰ ਦੱਚ ਕਰਾਂਗੇ ਕਰਾਂਗੇ ਅਸੀਂ ਸੰਘਰਸ਼ ਜਾਰੀ ਰੱਖਾਂਗੇ ਸਾਨੂੰ ਜੋ ਦੇਸ਼ ਉਹਨਾਂ ਦੇ ਹੁੰਦੇ ਨੇ ਅਸੀਂ ਉਸ ਦੀ ਕਦਰ ਚਾਗਣੇ ਆ ਇਹ ਮੈਮੋਰੰਡਮ ਇਹ ਸਾਰੇ ਰੋਜ਼ ਸਾਰਾ ਕਰਕੇ ਮਾਰਚ ਆਏ ਆ ਤੇ ਸਾਡੀ ਪਲੀਜ਼ ਐਕਸੈਪਟ ਕਰ ਲੋ ਔਰ ਇਹ ਅੱਗੇ ਤੁਸੀਂ ਸਾਹਮਣੇ ਵੇਟ ਪੈ ਸਰ ਹਾਂ ਜੀ ਮੈਂ ਮੈਸਜ ਕਰ ਦਿੰਦਾ ਡਾਕਟਰ ਸਾਹਿਬ ਛੱਡ ਦਿਓ ਹਾਂ Thank you